ਦੁਵਿਧਾ ਦੇ ਪੈਣ ਉਪਰੰਤ ਉਸਨੇ ਮੇਰੇ ਮਨ ਦੇ ਵਿੱਚ ਉਸਦੇ ਵਿਚਾਰ ਆਏ, ਕਿਉਂਕਿ ਦੁਵਿਧਾ ਜਿਹੜੀ ਪਰਮਾਤਮਾ ਨੇ ਹੀ ਦੂਰ ਕੀਤੀ। ਉਹਦੇ ਮਨ ਵਿੱਚ ਵਿਚਾਰ ਆਇਆ ਕਿ ਮੈਂ ਪੰਜ ਪੰਜ ਮੋਹਰਾਂ ਜਿਹੜਾ ਹਰੇਕ ਜਿਹੜਾ ਗੁਰੂ ਬਣਿਆ ਬੈਠਾ ਹੈ ਉਸ ਦੇ ਜਸਦੇਵ ਪਾਲ ਜੀ, ਮੇਰੇ ਕੋਲ ਆ ਜਾਓ ਪਲੀਜ਼। ਆਪਣਾ ਜਿਨ੍ਹਾਂ ਦੀ ਸੱਜੀ ਢੱਕੇ ਹੋਏ ਉਹਨਾਂ ਨੂੰ ਪਿੱਛੇ। ਜਦੋਂ ਮੱਖਣ ਸ਼ਾਹ ਲੁਬਾਣੇ ਨੂੰ ਇਹ ਪਤਾ ਲੱਗਾ ਕਿ ਗੁਰੂ ਸਾਹਿਬ ਆਪ ਪ੍ਰਗਟ ਹੋ ਗਏ ਆ, ਤਾਂ ਗੁਰੂ ਸਾਹਿਬ ਨੇ ਆਪਣਾ ਮੋਢਾ ਜਿਹੜਾ ਹੈ ਜਿਹੜਾ ਨੰਗਾ ਕਰਕੇ ਦਿਖਾਇਆ ਵੀ ਤੇਰੇ ਜਹਾਜ਼ ਨੂੰ ਮੋਢਾ ਦੇਣ ਦੀਆਂ ਜਿਹੜੀ ਹਜੇ ਤੱਕ ਛਾਪ ਹੈ, ਉਹ ਵੀ ਹਜੇ ਮੇਰੇ ਮੋਢੇ ਤੇ ਮੌਜੂਦ ਹੈ, ਤੇ ਜਿਹੜਾ ਤੁਸੀਂ ਗੁਰੂ ਘਰ ਨਾਲ ਪਤਰਾ। ਗੁਰੂ ਤੇਗ ਬਹਾਦਰ ਸਾਹਿਬ ਜੀ ਸੰਗਤ ਵਿੱਚ ਪ੍ਰਗਟ ਹੋਏ। ਉਸ ਟਾਈਮ ਜਿਹੜੇ ਵਿਰੋਧੀ ਸਨ, ਵਿਰੋਧੀਆਂ ਵੱਲੋਂ ਵਿਰੋਧ ਵੀ ਕੀਤਾ ਗਿਆ, ਪਰ ਗੁਰੂ ਸਾਹਿਬ ਸਾਰੀਆਂ ਵਿਰੋਧਾਂ ਨੂੰ ਦਰਕਿਨਾਰ ਕਰਦੇ ਹੋਏ ਪ੍ਰਗਟ ਹੋਏ ਤੇ ਸੰਗਤਾਂ ਦਾ ਉਧਾਰ ਕਰਨ ਦੇ ਲਈ ਅਨੰਦਪੁਰ ਸਾਹਿਬ ਵਿਖੇ ਆ ਕੇ ਵਸੇ। ਅਨੰਦਪੁਰ ਦੀ ਜਿਹੜੀ ਜ਼ਮੀਨ ਹੈ, ਗੁਰੂ ਸਾਹਿਬ ਜੀ ਨੇ, ਜਿਹੜਾ ਇਹਦਾ ਪਹਿਲਾ ਨਾਮ ਚੱਕ ਨਾਨਕੀ ਸੀ, ਇਹ ਜ਼ਮੀਨ ਆਪ ਪਹਾੜੀ ਰਾਜਿਆਂ ਨੂੰ ਪੈਸੇ ਦੇ ਕੇ ਮੁੱਲ ਖਰੀਦੀ ਤੇ ਅਨੰਦਪੁਰ ਸਾਹਿਬ ਜਿਹੜਾ ਨਗਰ ਵਸਾਇਆ। ਇੱਥੇ ਗੁਰੂ ਸਾਹਿਬ ਦੇ ਘਰ ਜਿਹੜਾ ਹੈ, ਜਿਹੜਾ ਇੱਥੋਂ ਗੁਰੂ ਸਾਹਿਬ ਅਸਾਮ ਦੇ ਜਿਹੜਾ ਅਸਾਮ ਨੂੰ ਵੱਖ-ਵੱਖ ਯਾਤਰਾਵਾਂ, ਸਿੱਖੀ ਦਾ ਪ੍ਰਚਾਰ ਕਰਨ ਲਈ ਯਾਤਰਾਵਾਂ ਕਰਦੇ ਹੋਏ ਚਲੇ ਗਏ। ਫਿਰ ਸੋਲਾਂ ਸੌ ਛਿਆਹਠ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਗੁਰੂ ਤੇਗ ਬਹਾਦਰ ਜੀ ਦੇ ਗ੍ਰਹਿ ਵਿਖੇ ਪ੍ਰਕਾਸ਼ ਹੋਇਆ। ਤਾਂ ਮੈਂ ਜੀ ਆਇਆਂ ਦੀ ਲੜੀ ਵਿੱਚ ਜਿੱਥੇ ਸਾਰਿਆਂ ਦੇ ਇੱਥੇ ਆਉਣ ਦੇ ਧੰਨਵਾਦ ਕਰਦਾ ਹਾਂ, ਔਰ ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਨਗਰ ਕੀਰਤਨ ਬਿਲਕੁਲ ਆਪਣੇ ਨੇੜੇ ਪਹੁੰਚ ਚੁੱਕਿਆ ਹੈ। ਬੱਚੇ ਜਿਹੜੇ ਜੇ ਕੋਈ ਥੱਕ ਗਏ ਤਾਂ ਬੈਠਣ ਦੀ ਕਿਰਪਾਲਤਾ ਕਰ ਲਓ, ਆਪਣੇ ਆਪਣੇ ਸਥਾਨ ਤੇ ਬਹਿ ਜਾਓ।
ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਸਿਮਰਿਐ ਗੁਰੂ ਤੇਗ ਬਹਾਦਰ।
ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ।
ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ।
ਗੁਰੂ ਤੇਗ।
ਸਾਰੇ ਆਪਣਾ ਜਾਨ ਬਚਾਉਣ ਲਈ ਨੱਠ ਪਏ। ਉੱਥੇ ਭਾਈ ਜੇਤਾ ਜੀ, ਜਿਹੜੇ ਕਿ ਅੰਮ੍ਰਿਤ ਛਕ ਕੇ ਸਿੰਘ ਜਦ ਸਜੇ, ਭਾਈ ਜੀਵਨ ਸਿੰਘ ਜੀ, ਉਹਨਾਂ ਨੇ ਗੁਰੂ ਸਾਹਿਬ ਜੀ ਦਾ ਸੀਸ ਚੁੱਕਿਆ ਔਰ ਜਿਹੜਾ ਹੈ ਉੱਥੇ ਉਹ ਜਿਹੜੇ ਆਪਣੇ ਲੱਖੀ ਸ਼ਾਹ ਬਣਜਾਰਾ, ਜਿਹੜਾ ਕਿ ਇੱਕ ਬਹੁਤ ਵੱਡਾ ਵਪਾਰੀ ਸੀ, ਉਸਨੇ ਆਪਣੇ ਰੂੰ ਦੇ ਗੱਡੇ ਦੇ ਵਿੱਚ ਗੁਰੂ ਸਾਹਿਬ ਜੀ ਦੇ ਧੜ ਨੂੰ ਸੰਭਾਲਿਆ ਤੇ ਜਿੱਥੇ ਗੁਰਦੁਆਰਾ ਰਕਾਬਗੰਜ ਸਵਾਬ ਸਵਾਬਤ ਸਥਾਪਿਤ ਹੈ, ਉਸ ਜਗ੍ਹਾ ਤੇ ਉਹਦਾ ਆਪਣਾ ਘਰ ਸੀ। ਉਸਨੇ ਗੁਰੂ ਸਾਹਿਬ ਦੇ ਧੜ ਨੂੰ ਆਪਣੇ ਘਰ ਸਮੇਤ ਅੱਗ ਲਾ ਕੇ ਸ਼ਰਧਾ ਪੂਰਵਕ ਸੰਸਕਾਰ ਕੀਤਾ। ਤੇ ਭਾਈ ਜੈਤਾ ਜੀ ਜੰਗਲੀ ਰਾਹਾਂ ਦੇ ਵਿੱਚ, ਜੰਗਲਾਂ ਦੇ ਵਿੱਚ, ਨਦੀਆਂ ਦਰਿਆਵਾਂ ਨੂੰ ਪਾਰ ਕਰਦਿਆਂ ਹੋਇਆਂ ਸਾਢੇ ਤਿੰਨ ਸੌ ਮੀਲ ਦਾ ਸਫ਼ਰ ਜਿਹੜਾ ਉਹ ਪਾਰ ਕਰਦਿਆਂ ਹੋਇਆਂ ਗੁਰੂ ਸਾਹਿਬ ਦਾ ਜਿਹੜਾ ਸੀਸ ਹੈ ਸਤਿਕਾਰ ਸਹਿਤ ਕੀਰਤਪੁਰ ਸਾਹਿਬ ਲੈ ਕੇ ਪਹੁੰਚੇ। ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੀਸ ਦੇ ਦਰਸ਼ਨ ਕੀਤੇ ਤਾਂ ਜਿਹੜੇ ਭਾਈ ਜੈਤਾ ਜੀ ਸਨ, ਦੇਖਿਆ ਕਿ ਉਹਨਾਂ ਦੇ ਪੈਰਾਂ 'ਚੋਂ ਲਹੂ ਵਗ ਰਿਹਾ ਸੀ, ਸਰੀਰ ਸਾਰਾ ਜਿਹੜਾ ਪੱਛਿਆ ਗਿਆ ਸੀ, ਛਿੱਲਿਆ ਗਿਆ ਸੀ, ਕੰਡਿਆਂ 'ਚ ਰੀਟਿਆ ਗਿਆ ਸੀਗਾ। ਉਸ ਟਾਈਮ ਜਿਹੜਾ ਗੁਰੂ ਜੀ ਨੇ ਭਾਈ ਜੈਤਾ ਜੀ ਨੂੰ ਆਪਣੇ ਗਲ ਦੇ, ਜਿਸ ਤਰ੍ਹਾਂ ਭਾਈ ਜੈਤਾ ਜੀ ਸੀਸ ਆਪਣੇ ਸੀਨੇ ਨਾਲ ਲਾ ਕੇ ਲਿਆਏ ਸਨ ਗੁਰੂ ਤੇਗ ਬਹਾਦਰ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੈਤਾ ਜੀ ਨੂੰ ਉਸੇ ਤਰ੍ਹਾਂ ਆਪਣੇ ਸੀਨੇ ਨਾਲ ਲਾਇਆ ਤੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ। ਉਹਨਾਂ ਨੂੰ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਸਿੱਖ ਕੌਮ ਭਾਈ ਜੈਤਾ ਜੀ ਦੀ, ਭਾਈ ਜੀਵਨ ਸਿੰਘ ਜੀ ਦਾ ਦੇਣਾ ਉਮਰ ਭਰ ਲਈ ਨਹੀਂ ਦੇ ਸਕਦੇ। ਸਾਨੂੰ ਨਾ ਜਿਹੜਾ ਹੈ ਉਸ ਟਾਈਮ ਪਾਲਕੀ ਦੇ ਰੂਪ ਵਿੱਚ ਕੀਰਤਪੁਰ ਸਾਹਿਬ ਤੋਂ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਦਾ ਸੀਸ ਅਨੰਦਪੁਰ ਸਾਹਿਬ ਵਿਖੇ ਲੈ ਕੇ ਆਏ, ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਸਥਾਪਿਤ ਹੈ। ਉੱਥੇ ਗੁਰੂ ਜੀ ਦੇ ਸੀਸ ਦਾ ਸ਼ਰਧਾ ਪੂਰਵਕ ਸੰਸਕਾਰ ਕੀਤਾ। ਇਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦ ਦੀ ਚਾਦਰ ਬਣਦੇ ਹੋਇਆਂ ਹਿੰਦੁਸਤਾਨ ਦੀ ਰੱਖਿਆ ਕੀਤੀ, ਹਿੰਦੂ ਧਰਮ ਦੀ ਰੱਖਿਆ ਕੀਤੀ। ਆਪਾਂ ਨੂੰ ਅੱਜ ਦੇ ਦਿਨ ਤੇ ਉਹਨਾਂ ਦੇ ਲਈ ਸ਼ਰਧਾ ਪੂਰਵਕ ਨਤਮਸਤਕ ਹੋਣਾ ਚਾਹੀਦਾ ਹੈ।
ਦੀਨ ਕੇ ਹੇਤ ਜੋ ਲੜੇ ਦੀਨ ਕੇ ਹੇਤ।
ਗਗਨ ਦਮਾਮਾ ਬਾਜਿਓ,
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ,
ਗਗਨ ਦਮਾਮਾ ਬਾਜਿਓ,
ਗਗਨ ਦਮਾਮਾ ਬਾਜਿਓ।
ਪਰਿਓ ਨਿਸ਼ਾਨੇ ਕਾਓ।
ਕ੍ਰੋਸ ਕਰ ਗਿਆ ਹੈ ਜੀ। ਪੰਜ ਮਿੰਟ ਦੇ ਵਿੱਚ ਜਿਹੜਾ ਨਗਰ ਕੀਰਤਨ ਹੈ, ਆਪਾਂ ਭਾਗਾਂ ਵਾਲੇ ਹਾਂ ਕਿ ਗੁਰੂ ਸਾਹਿਬ ਦੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਗੁਰਪੁਰਬ ਸੰਬੰਧੀ ਇਸ ਨਗਰ ਕੀਰਤਨ ਦੇ ਆਪਾਂ ਦਰਸ਼ਨ ਕਰਾਂਗੇ। ਇਹ ਭਾਗਾਂ ਵਾਲਾ ਸਮਾਂ ਕਿਸੇ ਕਿਸੇ ਨੂੰ ਵੀ, ਇਹ ਕਿਸੇ ਕਿਸੇ ਨੂੰ ਹੀ ਨਸੀਬ ਹੁੰਦਾ ਹੈ। ਇਹ ਨਸੀਬ ਆਪਾਂ ਨੂੰ ਹੋਇਆ ਹੈ, ਸੰਗਤ ਨੂੰ ਹੋਇਆ ਹੈ। ਆਪਾਂ ਸਾਰੀ ਸੰਗਤ ਦੇ ਰੂਪ ਵਿੱਚ ਆਪਾਂ ਸ਼ਾਮਲ ਹੋਏ ਹਾਂ। ਪਰਮਾਤਮਾ ਸਭ ਦੀ ਹਾਜ਼ਰੀ ਆਪਣੇ ਚਰਨਾਂ
ਤੇਰੇ ਨਗੀਐ।
ਇੱਕ ਐਸਾ ਪਾਪ ਹੋ ਗਿਆ ਔਰੰਗਜ਼ੇਬ ਸੇ, ਇੱਕ ਮਰਹਲਾ ਸ਼ੁਰੂ ਜੋ ਪੰਜਾਬ ਮੇਂ ਹੁਆ, ਇਸ ਕਾ ਮੁਕਾਮ ਗੰਜ ਏ ਰਬਾਬ ਮੇਂ ਹੁਆ। ਗੁਰੂ ਕੇ ਵਾਸਤੇ ਤੋ ਸਾਰਾ ਕੁਛ ਲੁਟਾ ਦਿਆ, ਹਜ਼ਾਰਾਂ ਲੱਖ ਸ਼ਾਹ ਕੋ ਆਪਣਾ ਘਰ ਜਮਾ ਦਿਆ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਆਜੋ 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 ਜੀ, ਆਜੋ ਆਜੋ।
ਦੇਖੋ ਦੇਖੋ ਦੇਖੋ।
ਧਿਆਨ ਰੱਖਿਓ।
ਬਾਬਾ ਜੀ, ਛੋਟਾ ਨਹੀਂ ਚੁਣਨਾ।
ਭਾਜੀ, ਸਾਡਾ ਸਾਰਾ ਸਮਾਜ।
ਗੱਡੀਆਂ ਪਿੱਛੇ ਪਾਲਕੀ ਸਾਹਿਬ ਆ ਗਈ ਆ, ਪਲੀਜ਼ ਥੋੜਾ ਰਾਹ।
ਇਹ ਬੈਂਡ ਸਾਡਾ ਸੱਜੇ ਹੱਥ ਸਲਾਮੀ ਹੈ, ਸੱਜੇ ਖੱਬੇ।
ਜ਼ਿਆਦਾ ਕਰਤੀ।